ਸੂਫੀ ਗਾਇਕ HansRaj Hans ਦੇ ਭਰਾ ਪਰਮਜੀਤ ਹੰਸ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਭਰਾ HansRaj Hans ਦੀ ਜੇਕਰ ਗੱਲ ਕਰੀਏ ਤਾਂ ਉਹ ਭਾਜਪਾ ਦੇ ਉਮੀਦਵਾਰ ਨੇ। ਜੀ ਹਾਂ, ਤੇ ਉਹਨਾਂ ਦਾ ਲਗਾਤਾਰ ਵਿਰੋਧ ਵੀ ਹੋ ਰਿਹਾ, ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰਮਜੀਤ ਹੰਸ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਹਿਲਾਂ ਆਪਣੇ ਭਰਾ HansRaj Hans ਦੇ ਲਈ ਵੋਟਾਂ ਦੀ ਅਪੀਲ ਵੀ ਕੀਤੀ ਸੀ, ਪਰ ਅੱਜ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਆਪਣੀ ਨਵੀਂ ਵੀਡੀਓ ਦੇ ਵਿੱਚ ਅੱਗੇ ਰੱਖ ਦਿੱਤੀਆਂ। ਜੀ ਹਾਂ, ਉਹਨਾਂ ਨੇ ਲਿਖਿਆ ਕਿ ਅੱਜ ਫਾਈਨਲੀ ਬੋਲਣਾ ਪੈ ਗਿਆ, ਰੱਬ ਮਿਹਰ ਕਰੇ। ਮੈਨੂੰ ਨਹੀਂ ਪਤਾ ਮੇਰੀ ਇਸ ਵੀਡੀਓ ਦਾ ਮੈਨੂੰ ਕੀ ਖਮਿਆਜ਼ਾ ਭੁਗਤਣਾ ਪਵੇ, ਸ਼ਾਇਦ ਸਾਰਾ ਪਰਿਵਾਰ ਮੇਰੇ ਖਿਲਾਫ ਹੋ ਜਾਵੇ, ਪਰ ਅੱਜ ਪਬਲਿਕਲੀ ਹੰਸ ਭਾਜੀ ਨੂੰ ਬੇਨਤੀ ਕਰ ਰਿਹਾ, ਨਿਕਲ ਜਾਓ ਇਸ ਰਾਜਨੀਤਿਕ ਗੰਦ ਚੋਂ। ਉਹਨਾਂ ਨੇ ਕਿਹਾ ਕਿ ਹੰਸ ਭਾਜੀ ਨੇ ਆਪਣਾ ਸੁੱਚਾਪਨ ਇਸ ਰਾਜਨੀਤਿਕ ਗੰਦ ਦੇ ਵਿੱਚ ਖੁਦ ਸੁੱਟ ਦਿੱਤਾ। ਉਹਨਾਂ ਕਿਹਾ ਕਿ ਮੈਂ ਤੁਹਾਡੇ ਪੈਰੀ ਪੈ ਕੇ ਕਹਿ ਰਿਹਾ ਕਿ ਇਸ ਰਾਜਨੀਤੀ ਦੇ ਗੰਦ ਚੋਂ ਨਿਕਲ ਆਓ। ਉਹਨਾਂ ਨੇ ਕਿਹਾ ਕਿ ਲੋਕ ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਨੇ, ਮੇਰੀ ਵੀ ਮਾਂ ਉਹੀ ਹੈ, ਤੁਹਾਡੀ ਵੀ ਮਾਂ ਉਹੀ ਹੈ। ਕੀ ਸਾਨੂੰ ਮਾਵਾਂ ਧੀਆਂ ਤੋਂ ਵੱਧ ਕੇ ਮੋਦੀ ਸਾਹਿਬ ਹੋ ਗਏ? ਕੀ ਕੁਝ ਕਿਹਾ ਉਹਨਾਂ ਨੇ ਇਸ ਵੀਡੀਓ ਦੇ ਵਿੱਚ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰਿਆਂ ਨੂੰ। ਅੱਜ ਦੀ ਇਹ ਵੀਡੀਓ ਬੜੀ ਸਪੈਸ਼ਲ ਆ, ਮੇਰੇ ਵਾਸਤੇ ਬਹੁਤ ਸਪੈਸ਼ਲ ਆ। ਮੈਨੂੰ ਨਹੀਂ ਪਤਾ ਇਸ ਵੀਡੀਓ ਦਾ ਕੀ ਰਿਜ਼ਲਟ ਨਿਕਲੇਗਾ, ਕੀ ਰਿਐਕਸ਼ਨ ਹੋਏਗਾ, ਸਪੈਸ਼ਲੀ ਮੇਰੇ ਪਰਿਵਾਰ ਦਾ, ਮੇਰੇ ਵਾਸਤੇ, ਭਾਰਤ ਰਹਿੰਦੇ ਪਰਿਵਾਰ ਦਾ ਜਾਂ ਹੰਸ ਭਾਜੀ ਦਾ। ਤੇ ਮੈਨੂੰ ਨਹੀਂ ਪਤਾ ਤੁਹਾਡਾ ਕੀ ਰਿਐਕਟ ਹੋਏਗਾ ਮੇਰੇ ਤੇ। ਪ੍ਰੈਸ ਕਾਨਫਰੰਸ ਕਰਕੇ ਕਹਿ ਦੋਗੇ ਕਿ ਮੇਰਾ ਭਰਾ ਹੀ ਨਹੀਂ ਆ, ਤੇ ਉਹ ਵੀ ਕੋਈ ਨਹੀਂ ਕਹਿ ਦੋਗੇ, ਕਿਉਂਕਿ ਕਦੇ ਵੀ ਨਹੁੰਆਂ ਨਾਲੋਂ ਮਾਸ ਅਲੱਗ ਨਹੀਂ ਹੁੰਦਾ। ਭਰਾ ਤੇ ਆਪਾਂ ਸੀ ਤੇ ਰਹਿਣਾ ਹੀ ਆ ਮਰਦੇ ਦਮ ਤੱਕ। ਮੈਂ ਬਹੁਤ ਦਿਨਾਂ ਦਾ ਇਹ ਗੱਲਾਂ ਕਰਨੀਆਂ ਚਾਹੁੰਦਾ ਸੀਗਾ। ਬਹੁਤ ਵਾਰੀ ਮੈਂ ਕੈਮਰਾ ਔਨ ਕੀਤਾ, ਮਾਈਕ we on ਕੀਤਾ, ਪਰ ਕਰ ਨਹੀਂ ਸਕਿਆ ਗੱਲਾਂ। ਫਿਰ ਉੱਠ ਜਾਂਦਾ ਸੀਗਾ, ਛੱਡੋ ਯਾਰ, ਜਿਗਰਾ ਹੀ ਨਹੀਂ ਪਿਆ ਗੱਲਾਂ ਕਰਨ ਦਾ। ਪਰ ਅੱਜ ਮੈਨੂੰ ਨਹੀਂ ਪਤਾ ਤੁਹਾਡੇ ਤੱਕ ਵੀਡੀਓ ਪਹੁੰਚੇਗੀ ਜਾਂ ਨਹੀਂ, ਜਾਂ ਹੋ ਸਕਦਾ ਫਿਰ ਡਿਲੀਟ ਕਰ ਦੇਵਾਂ, ਨਾ ਹੀ ਪੋਸਟ ਕਰਾਂ, ਪਰ ਬਣਾ ਰਿਹਾ। ਗੱਲਾਂ ਨੇ ਕੁਛ ਇੱਕ, ਹਾਲਾਂਕਿ ਮੈਂ ਦੋ ਵੀਡੀਓ ਪਹਿਲਾਂ ਬਣਾਈਆਂ ਨੇ, ਜਿਹਦੇ ਵਿੱਚ ਮੈਂ ਵੋਟਾਂ ਵੀ ਮੰਗੀਆਂ ਨੇ ਖੁਦ, ਤੇ ਭਾਜੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਡਿਟੇਲ 'ਚ ਮੈਂ ਦੱਸਿਆ, ਔਰ ਉਹ ਬਿਲਕੁਲ ਸੱਚ ਆ। ਸਟਾਰਟਿੰਗ ਵਿੱਚ ਹੀ ਮੈਂ ਕਹਿ ਦਿੰਦਾ ਕਿ ਭਾਜੀ ਦੀ ਨੀਅਤ ਤੇ ਮੈਨੂੰ ਕੋਈ ਸ਼ੱਕ ਨਹੀਂ, ਭਾਜੀ ਦੇ ਕੰਮ ਕਰਨ ਤੇ ਮੈਨੂੰ ਰਤੀ ਭੋਰਾ ਸ਼ੱਕ ਨਹੀਂ, ਉਹਨਾਂ ਦੇ ਜਜ਼ਬੇ ਬਾਰੇ, ਉਹਨਾਂ ਦੀ ਸੈਂਸਿਟਿਵਤਾ ਬਾਰੇ ਮੈਨੂੰ ਭੋਰਾ ਵੀ, ਰਤੀ ਭਰ ਵੀ ਮੈਨੂੰ ਕੋਈ ਸ਼ੱਕ ਨਹੀਂਗਾ।
ਇਹ ਮੈਂ ਗਰੰਟੀ ਨਾਲ ਕਹਿ ਸਕਦਾ। ਪਰ ਅੱਜ ਮੈਂ ਸਟਾਰਟਿੰਗ ਵਿੱਚ ਇਹ ਵੀ ਦੱਸ ਦਿੰਦਾ ਕਿ ਅੱਜ ਮੈਂ ਵੋਟਾਂ ਲੈਣ ਲਈ ਨਹੀਂ ਤੁਹਾਡੇ ਕੋਲ ਬੈਠਾ। ਇਹ ਵੀਡੀਓ ਵੋਟਾਂ ਵਾਸਤੇ ਨਹੀਂ ਹੈ। ਇਹ ਵੀਡੀਓ ਮੈਂ ਆਪਣੇ, ਮੇਰੇ ਭਰਾ ਹੀ ਨਹੀਂ, ਮੇਰੇ ਪਿਓ ਹੀ ਨੇ, ਮੇਰੇ ਤੋਂ ਤਿੰਨ ਚਾਰ ਜਗ੍ਹਾ ਵੱਡੇ ਨੇ ਘਰ ਵਿੱਚ, ਤੇ ਮੈਂ ਉਹਨਾਂ ਨੂੰ ਅੱਜ ਸੋਸ਼ਲ ਮੀਡੀਆ ਥਰੂ ਬੇਨਤੀ ਕਰਨ ਲਈ ਬੈਠਾ ਕਿ ਰੱਬ ਦਾ ਵਾਸਤਾ, ਆਹ ਦੇਖੋ, ਮੈਂ ਇਹਨੂੰ ਹੱਥ ਜੋੜੇ ਨਾ ਮੰਨਿਓ, ਇਹ ਮੈਂ ਤੁਹਾਡੇ ਚਰਨਾਂ ਵਿੱਚ ਲੰਮਾ ਪਿਆ ਸਮਝ ਲਓ, ਤੁਹਾਡੇ ਪੈਰਾਂ ਵਿੱਚ, ਤੁਹਾਡੇ ਕਦਮਾਂ ਵਿੱਚ ਲੰਮਾ ਪੈ ਕੇ ਮੈਂ ਕਹਿ ਰਿਹਾ ਕਿ ਇਸ ਗੰਦ ਵਿੱਚੋਂ ਨਿਕਲ ਆਓ, ਛੱਡੋ ਪਰਾਂ ਸਾਰਾ ਕੁਝ, ਕਿਉਂਕਿ ਤੁਹਾਡਾ ਜਿਹੜਾ ਰੁਤਬਾ, ਜਿਹੜਾ ਤੁਹਾਡਾ ਸਟੈਂਡਰਡ ਆ, ਉਹ ਬਹੁਤ ਉੱਚਾ ਸੁੱਚਾ, ਉੱਚਾ ਵੀ ਹੈ ਤੇ ਸੁੱਚਾ ਵੀ ਬਹੁਤ ਆ। ਤੇ ਇਹ ਜਿਹੜਾ ਕੰਮ ਆ ਰਾਜਨੀਤੀ, ਸਪੈਸ਼ਲੀ ਸਾਡੇ ਪੰਜਾਬ ਦੀ ਰਾਜਨੀਤੀ, ਇਹਦੇ ਜਿੰਨਾ ਮੇਰਾ ਖਿਆਲ ਹੈ ਕਿ ਗੰਦਾ ਕੰਮ ਕਿਤੇ ਹੋ ਨਹੀਂ ਸਕਦਾ। ਮੈਨੂੰ ਨਹੀਂ ਲੱਗਦਾ ਕਿਤੇ ਦੁਨੀਆ ਦੇ ਵਿੱਚ ਇੰਨੀ ਗੰਦੀ ਰਾਜਨੀਤੀ ਹੋਵੇਗੀ ਜਿੰਨੀ ਸਾਡੇ ਪੰਜਾਬ ਦੇ ਵਿੱਚ ਆ। ਤੁਸੀਂ ਬਹੁਤ ਸੱਚੇ ਸੁੱਚੇ ਕਲਾਕਾਰ ਹੋ, ਵਾਕਈ ਸੂਫੀਅਤ ਨਾਲ ਭਿੱਜੇ ਹੋਏ ਕਲਾਕਾਰ ਹੋ, ਪਰ ਇਹ ਤੁਹਾਡਾ ਸੱਚਾਪਨ ਜਿਹੜਾ ਆ, ਤੁਸੀਂ ਆਪਣੇ ਆਪ ਹੀ ਜਾ ਕੇ ਇੱਕ ਗੰਦੇ ਨਾਲੇ ਵਿੱਚ ਸੁੱਟ ਦਿੱਤਾ। ਮੇਰੀਆਂ ਗੱਲਾਂ ਨੂੰ ਗੁੱਸਾ ਕਰਨ ਦੀ ਬਜਾਏ ਤੁਸੀਂ ਗੌਰ ਨਾਲ ਸੋਚੋ ਕਿ ਪਰਮਜੀਤ ਕਹਿ ਤਾਂ ਸੱਚ ਰਿਹਾ। ਇਹ ਤੁਹਾਨੂੰ ਮਹਿਸੂਸ ਕਰਨਾ ਪਏਗਾ। ਮੈਂ ਅਗੇਨ ਇੱਕ ਇੱਕ ਮਿੰਟ ਬਾਅਦ ਤੁਹਾਡੇ ਤੋਂ ਮਾਫੀ ਵੀ ਮੰਗਦਾ ਰਵਾਂਗਾ। ਮੈਂ ਇਹ ਨਹੀਂ ਕਿ ਅੱਜ ਸਿੱਧਾ ਸੋਸ਼ਲ ਮੀਡੀਆ ਤੇ ਆ ਗਿਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, 2009 ਤੋਂ ਜਦੋਂ ਰਾਜਨੀਤੀ ਵਿੱਚ ਆਏ, ਉਦੋਂ ਵੀ ਮੇਰੀ ਬਹਿਸ ਹੋਈ। ਹੁਣ ਜਦੋਂ ਇਸ ਵਾਰੀ ਇਲੈਕਸ਼ਨਾਂ ਵਿੱਚ ਆਏ ਨੇ, ਕਿਵੇਂ ਮੈਂ ਕਹਿ ਸਕਦਾ ਸਾਰਾ ਕੁਝ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਲਫ਼ਜ਼ ਨਹੀਂ ਮਿਲ ਰਿਹਾ ਅੱਜ ਜੋ ਮੈਂ ਗੱਲਾਂ ਕਰਨੀਆਂ ਚਾਹੁੰਦਾ। ਹੁਣ ਵੀ ਹੰਸ ਭਾਜੀ ਕੋਲ ਮੇਰੇ, ਉਹ ਇਸ ਚੀਜ਼ ਦੇ ਗਵਾਹ ਨੇ ਕਿ ਉਹਨਾਂ ਕੋਲ ਮੇਰੇ ਬਹੁਤ ਲੰਬੇ ਲੰਬੇ ਵੌਇਸ ਮੈਸੇਜ ਪਏ ਨੇ। ਕਦੇ ਉਹਨਾਂ ਦਾ ਰਿਪਲਾਈ ਆ ਜਾਂਦਾ ਸੀ, ਕਦੇ ਨਹੀਂ ਵੀ ਆਉਂਦਾ ਸੀ, ਤੇ ਮੈਂ ਸਮਝ ਸਕਦਾ ਕੋਈ 5, 7, 10 ਮਿੰਟ ਦੇ, 20-20 ਮਿੰਟ ਦੇ, 15-15 ਮਿੰਟ ਦੇ ਮੇਰੇ ਵੌਇਸ ਮੈਸੇਜ, ਟੈਕਸਟ ਮੈਸੇਜ ਬਹੁਤ ਲੰਬੇ ਲੰਬੇ ਉਹਨਾਂ ਕੋਲ ਪਏ ਨੇ ਤੇ ਸਾਡੀ ਗੱਲਬਾਤ ਹੁੰਦੀ ਰਹੀ ਹੈ ਮੈਸੇਜਿਸ ਥਰੂ ਵੀ। ਤੇ ਮੈਂ ਹਰ ਵਾਰੀ ਇਹੀ ਕਿਹਾ ਕਿ ਛੱਡੋ, ਛੱਡੋ, ਛੱਡੋ ਇਹ ਸਾਰੇ ਗੰਦ ਜਿਹਾ, ਕਿਹੜੇ ਚੱਕਰਾਂ ਵਿੱਚ ਪੈ ਗਏ। ਕਿਉਂਕਿ ਦੋ ਤਿੰਨ ਗੱਲਾਂ ਮੈਂ ਅੱਜ ਹੰਸ ਭਾਜੀ ਨੂੰ ਸੋਸ਼ਲ ਮੀਡੀਆ ਜ਼ਰੀਏ ਪੁੱਛਣਾ ਚਾਹੁੰਦਾ। ਉੱਦਾਂ ਮੈਂ ਪੁੱਛ ਚੁੱਕਿਆ ਸਾਰਾ ਕੁਝ ਹਜ਼ਾਰ ਵਾਰੀ, ਅੱਜ ਵੀ ਮੈਂ ਸਿੱਧਾ ਨਹੀਂ, ਹੰਸ ਭਾਜੀ ਕੋਲ ਮੈਸੇਜ ਪਏ ਨੇ ਮੇਰੇ, ਅੱਜ ਦੇ ਵੀ ਤਿੰਨ ਮੈਸੇਜ ਹੋਣਗੇ। ਮੈਂ ਕਿਹਾ ਸੀ ਵੀ ਮੈਂ ਮਾਫੀ ਚਾਹੁੰਦਾ ਐਡਵਾਂਸ ਵਿੱਚ ਹੀ, ਪਰ ਮੈਂ ਅੱਜ ਪਬਲਿਕਲੀ ਮੈਂ ਤੁਹਾਨੂੰ ਇਸ ਗੰਦ ਚੋਂ ਨਿਕਲ ਆਉਣ ਵਾਸਤੇ ਕਹਿਣ ਲੱਗਾ। ਅੱਜ ਮੈਂ ਮੈਸੇਜ ਕੀਤਾ ਸੀ। ਤੇ ਗੱਲ ਇਹ ਹੈ ਕਿ ਹੰਸ ਭਾਜੀ, ਚੰਗੀ ਜ਼ਿੰਦਗੀ ਜਿਉਣ ਵਾਸਤੇ ਇਨਸਾਨ ਨੂੰ ਕੀ ਚਾਹੀਦਾ, ਇਹ ਮੈਂ ਤੁਹਾਨੂੰ ਪੁੱਛ ਰਿਹਾ। ਮੈਂ ਅਗੇਨ ਕਹਿੰਦਾ ਕਿ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਤੁਹਾਨੂੰ ਸਮਝਾ ਸਕਾਂ, ਕਦੇ ਵੀ ਨਹੀਂ, ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਕਦੇ ਵੀ। ਤੁਸੀਂ ਤਾਂ ਬਹੁਤ, ਮੈਂ ਤੇ ਇੱਕ ਕੀੜੀ ਆ ਤੁਹਾਡੇ ਸਾਹਮਣੇ, ਪਰ ਮੈਂ ਕਹਿ ਜ਼ਰੂਰ ਸਕਦਾ ਇੱਕ ਭਰਾ ਹੋਣ ਦੇ ਨਾਤੇ, ਕਿਉਂਕਿ ਤੁਹਾਡੀ ਭੈਣ ਮੇਰੀ ਭੈਣ ਆ, ਤੁਹਾਡੀ ਮਾਂ ਮੇਰੀ ਮਾਂ ਆ, ਤੁਹਾਡਾ ਪਿਓ ਮੇਰਾ ਪਿਓ ਆ, ਤੁਹਾਡੇ ਬੱਚੇ ਮੇਰੇ ਵੀ ਬੱਚੇ ਨੇ। ਬੰਦੇ ਨੂੰ ਜ਼ਿੰਦਗੀ ਜਿਉਣ ਵਾਸਤੇ ਕੀ ਚਾਹੀਦਾ ਹੁੰਦਾ? ਚੰਗਾ ਘਰ ਹੋਵੇ, ਪੈਸੇ ਆਉਂਦੇ ਜਾਂਦੇ ਰਹਿਣ, ਜਿੰਨਾ ਕੁ ਗੁਜ਼ਾਰਾ ਚੱਲਦਾ, ਚਲੋ ਬੈਂਕਾਂ 'ਚ ਪਏ ਹੋਣੇ ਚਾਹੀਦੇ ਤੁਹਾਡੇ ਤੇ, ਚਲੋ ਹੈਗੇ ਨੇ ਮਾਲਕ ਦੀ ਕਿਰਪਾ ਨਾਲ। ਤੇ ਕੋਠੀਆਂ ਕਾਰਾਂ, ਅੱਜ ਕੱਲ੍ਹ ਚੰਗੇ ਚੰਗੇ ਮਹਿੰਗੇ ਮਹਿੰਗੇ ਫੋਨਾਂ ਦਾ ਵੀ ਰਿਵਾਜ ਹੈ। ਤੇ ਸਭ ਤੋਂ ਵੱਡੀ ਜਿਹੜੀ ਗੱਲ ਆ, ਅਵਾਰਡ ਸ਼ਵਾਰਡ ਜਿਹੜੇ ਦੁਨੀਆ ਭਰ ਦੇ ਤੁਹਾਡੇ ਹਿੱਸੇ ਆਏ ਨੇ, ਮਾਣ ਸਨਮਾਨ, ਲੋਕਾਂ ਦਾ ਅੰਨ੍ਹੇਵਾਹ ਪਿਆਰ ਤੁਹਾਡੇ ਹਿੱਸੇ ਆਇਆ ਲੋਕਾਂ ਦਾ, ਅੱਜ ਵੀ ਉੱਦਾਂ ਹੀ ਆ ਲੋਕਾਂ ਦਾ ਪਿਆਰ। ਬਸ ਉਹ ਪਾਰਟੀ ਕਰਕੇ ਤੁਹਾਡੇ ਖਿਲਾਫ ਹੋਏ ਨੇ ਕੁਝ ਲੋਕ, ਸਾਰੇ ਨਹੀਂ, ਕੁਝ ਲੋਕ। ਤੇ ਇਨਸਾਨ ਨੂੰ ਇਹੀ ਕੁਝ ਚਾਹੀਦਾ ਹੁੰਦਾ। ਦੁਨੀਆ ਭਰ ਦੀਆਂ ਸ਼ੀਲਡਾਂ ਆਪਣੇ ਘਰ ਘਰ ਭਰਿਆ ਪਿਆ, ਦੀਵਾਰਾਂ ਭਰੀਆਂ ਪਈਆਂ ਨੇ ਸਰਟੀਫਿਕੇਟਸ ਦੇ ਨਾਲ, ਜਿਹੜੇ ਮਾਨ ਸਨਮਾਨ, ਜਿਹੜੇ ਸਨਮਾਨ ਚਿੰਨ੍ਹ ਆਉਂਦੇ ਨੇ ਲਿਖਤੀ ਰੂਪ ਦੇ ਵਿੱਚ। ਇੱਥੇ ਮੇਰੇ ਕੰਪਿਊਟਰ 'ਚ ਵੀ ਸਾਰਾ ਕੁਝ ਪਿਆ। ਤੇ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੁੰਦੀ ਹੈ, ਔਲਾਦ ਚੰਗੀ ਹੋਵੇ। ਤੇ ਇਹਦੇ ਵੱਲੋਂ ਹੀ ਪ੍ਰਮਾਤਮਾ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨਾ ਕੁ ਕਰਮ ਕੀਤਾ ਤੁਹਾਡੇ ਤੇ ਕਿ ਮੇਰਾ ਖਿਆਲ ਹੈ ਕਿ ਕਿਸੇ ਸਿੰਗਰ ਦੇ ਹਿੱਸੇ ਇੱਦਾਂ ਨਹੀਂ ਆਇਆ ਹੋਣਾ। ਬੱਚੇ ਨਵਰਾਜ ਯੁਵਰਾਜ ਫਿਲਮਾਂ ਦੇ ਵਿੱਚ ਵੀ ਸੁਪਰਸਟਾਰ ਨੇ ਤੇ ਗਾਣੇ ਦੇ ਵਿੱਚ ਵੀ ਸੁਪਰਸਟਾਰ ਨੇ। ਤੇ ਇਹ ਵੀ ਨਹੀਂ ਕਿ ਸ਼ੋਅ ਹੀ ਕਰਦੇ ਨੇ ਤੇ ਗਾਣਾ ਗਾਈ ਜਾਂਦੇ ਨੇ, ਸੁਰੀਲੇ ਵੀ ਬਹੁਤ ਨੇ। ਤੁਹਾਡੇ ਖੂਨ ਦਾ ਅਸਰ ਵੀ ਪੂਰਾ ਉਹਨਾਂ ਦੇ ਗਾਣੇ ਤੇ, ਸੁਰੀਲੇ ਵੀ ਨੇ। ਇਹ ਨਹੀਂ ਕੋਈ ਕਹੂਗਾ, ਇੱਦਾਂ ਨਹੀਂ ਕੋਈ ਕਹਿ ਸਕਦਾ ਉਹ HansRaj Hans ਦੇ ਨਾਂ ਕਰਕੇ ਬੱਚੇ ਚੱਲੀ ਜਾਂਦੇ, ਨਹੀਂ, ਉਹਨਾਂ ਦਾ ਆਪਣੀ ਐਕਟਿੰਗ ਆ, ਆਪਣਾ ਗਾਣਾ ਆ। ਕਿਤੇ ਵੀ ਤੁਹਾਡਾ ਉਹਨਾਂ ਨੇ ਪਿੱਠ ਨਹੀਂ ਲਵਾਈ ਗਾਣੇ ਮੁਤਾਲਕ। ਜਿੱਥੇ ਵੀ ਗਾਇਆ ਬੰਦਾ ਵਾਹ ਵਾਹ ਹੀ ਕਰ ਬੈਠਦਾ। ਮੈਂ ਫੈਨ ਆ, ਮੇਰੇ ਬੱਚੇ ਨੇ ਉਹ, ਪਰ ਮੈਂ ਗਾਣੇ ਉਹਨਾਂ ਦੇ ਦੋਨਾਂ ਦਾ ਤਾਂ ਫੈਨ ਆ। ਹੋਰ ਕੀ ਚਾਹੀਦਾ ਬੰਦੇ ਨੂੰ? ਸਭ ਤੋਂ ਵੱਡੀ ਜ਼ਮੀਨ ਜਾਇਦਾਦ ਇਹੀ ਹੁੰਦੀ ਆ। ਮਤਲਬ ਇੱਕ ਫੁੱਲ ਪੈਕੇਜ ਕਿਸ ਇਨਸਾਨ ਨੂੰ, ਜਿਸ ਇਨਸਾਨ ਨੂੰ ਮਿਲਦਾ ਹੈ, ਉਹ ਤੋਂ ਵੱਡਾ ਖੁਸ਼ਕਿਸਮਤ ਕੌਣ ਹੈ? ਉਹ ਤੁਸੀਂ ਹੋ, ਉਹ ਆ HansRaj Hans ਜੀ, ਜਿਹਨੂੰ ਫੁੱਲ ਪੈਕੇਜ ਮਿਲਿਆ। ਰੱਜਵਾਂ ਹੁਸਨ, ਰੱਜਵਾਂ ਗਾਣਾ, ਸੁਰੀਲਾ, ਬਾਲ ਬੱਚੇ ਇੰਨੇ ਸੋਹਣੇ, ਘਰ ਬਾਰ ਐਸ਼ੋ ਇਸ਼ਰਤ, ਲੋਕਾਂ ਦਾ ਪਿਆਰ, ਖੂਬਸੂਰਤੀ ਦਾ ਵੀ ਇੱਕ ਤੁਸੀਂ ਨਮੂਨਾ ਹੋ। ਹੋਰ ਕੀ ਚਾਹੀਦਾ ਬੰਦੇ ਨੂੰ? ਕਾਹਦੇ ਵਾਸਤੇ ਛਾਲਾਂ ਮਾਰਦੇ ਹੋ ਪੁੱਠੀਆਂ? ਹੁਣ ਕੀ ਚਾਹੀਦਾ?
ਲੋਕੀ ਤੁਹਾਡੀ ਮਤਲਬ ਇੱਕ ਝਲਕ ਵੇਖਣ ਵਾਸਤੇ ਸਾਰਾ ਸਾਰਾ ਦਿਨ ਆਪਣੇ ਘਰ ਮੂਹਰੇ ਰਸ਼ ਪਿਆ ਰਹਿੰਦਾ ਸੀਗਾ। ਮੈਂ ਚਾਹ ਪਾਣੀ ਪਿਲਾਉਂਦਾ ਰਿਹਾ ਉਹਨਾਂ ਲੋਕਾਂ ਨੂੰ। ਸਾਰਾ ਸਾਰਾ ਦਿਨ ਲੋਕੀ ਸਿਰਫ ਹੁਣ HansRaj Hans ਬਾਹਰ ਆਉਣ, ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਸੀਗਾ ਘਰ ਹੈਗੇ ਜਾਂ ਨਹੀਂ ਹੈਗੇ, ਫਿਰ ਵੀ ਬੈਠੇ ਹੀ ਰਹਿਣਾ ਲੋਕਾਂ ਨੇ। ਤੇ ਉਸੇ ਗੇਟ ਮੂਹਰੇ ਉਹੀ ਲੋਕ ਮੁਰਦਾਬਾਦ ਦੇ ਨਾਅਰੇ ਕਿਉਂ ਲਾਉਣ ਲੱਗ ਪਏ? ਸਿਰਫ ਇੱਕ ਪਦਵੀਆਂ ਕੁਰਸੀਆਂ ਕਰਕੇ। ਜਿਹੜੀਆਂ ਪਦਵੀਆਂ ਤੁਹਾਡੇ ਕੋਲ, ਇਹ ਕੁਰਸੀਆਂ ਉਹਨਾਂ ਦੇ ਸਾਹਮਣੇ ਕੀ ਸੀ? ਪਰ ਮੈਂ ਬਹੁਤ ਸੋਚਿਆ, ਬਹੁਤ ਸੋਚਿਆ, ਰੋ ਰੋ ਕੇ ਵੀ ਸੋਚਿਆ, ਮੱਥਾ ਫੜ ਫੜ ਕੇ ਵੀ ਸੋਚਿਆ, ਪਰ ਮੈਂ ਨਤੀਜੇ ਤੇ ਪਹੁੰਚ ਨਹੀਂ ਸਕਿਆ। ਤੁਸੀਂ ਆਪੇ ਹੀ ਦੱਸ ਦਿਓ ਇਹਦਾ ਕਾਰਨ ਕੀ ਹੈ। ਓਨੇ ਵੱਡੀ ਜਿਹੜੇ ਤੁਹਾਡੇ ਕੋਲ ਅਹੁਦੇ ਨੇ, ਕੀ ਐਮਪੀ ਸ਼ੈਂਪੀ ਬਣ ਕੇ ਤੁਸੀਂ ਲੈਣਾ ਕੀ ਆ? ਕੀ ਲੈਣਾ ਤੁਸੀਂ? ਕੀ ਫਾਇਦਾ ਆਪਣਾ ਟੱਬਰ ਦਾਅ ਤੇ ਲਾਉਣ ਦਾ? ਅੱਜ ਮੈਂ ਇਸ ਕਰਕੇ ਬੋਲਿਆ ਕਿਉਂਕਿ ਜੇ ਤੁਹਾਨੂੰ ਕੱਲਿਆਂ ਨੂੰ ਵੀ ਕੁਛ ਮਾੜਾ ਕਹਿੰਦਾ, ਮੈਨੂੰ ਤਾਂ ਫੇਰ ਵੀ ਦੁੱਖ ਓਨਾ ਹੀ ਆ, ਪਰ ਗੱਲ ਤੇ ਬਹੁਤ ਦੂਰ ਤੱਕ ਪਹੁੰਚ ਗਈ ਆ। ਆਹ 2-3 ਮਹੀਨੇ ਹੋ ਗਏ ਨੇ ਸੁਣਦਿਆਂ ਨੂੰ, ਦੇਖਦਿਆਂ ਨੂੰ। ਤੁਸੀਂ ਸ਼ਾਇਦ ਕਮੈਂਟ ਨਹੀਂ ਪੜ੍ਹਦੇ, ਕਮੈਂਟ ਮੈਂ ਪੜ੍ਹਦਾ ਆ। ਕਮੈਂਟਾਂ ਵਿੱਚ ਜੋ ਧੀ ਭੈਣੇ ਕੀਤੀ ਹੁੰਦੀ, ਤੌਬਾ। ਮੈਂ ਕਹਿੰਦਾ ਜਿਗਰਾ ਫੜ ਲੈਂਦੇ ਅਸੀਂ ਫਿਰ ਵੀ। ਮੈਂ ਕਿਹਨੂੰ ਕਿਹਨੂੰ ਮੈਂ ਵੀ ਜਵਾਬ ਦੇਵਾਂ, ਕਈਆਂ ਨੂੰ ਮੈਂ ਜਵਾਬ ਦਿੱਤੇ ਵੀ ਨੇ। ਤੇ ਲੋਕੀ ਇੱਦਾਂ ਦੇ ਨੇ, ਦੇਖੋ, ਤੁਹਾਡੇ ਵੀ ਯਾਰ ਦੋਸਤ ਬਹੁਤ ਤੁਹਾਨੂੰ ਭੇਜਦੇ ਹੋਣਗੇ। ਮੇਰੇ ਜਿਹੜੇ, ਜਿਨ੍ਹਾਂ ਨੇ ਮੇਰੇ ਨਾਲ ਬੈਠ ਕੇ ਇੱਕੋ ਥਾਲੀ ਵਿੱਚ ਖਾਧਾ, ਜਿਨ੍ਹਾਂ ਨੇ ਮੈਨੂੰ ਚੰਗੀਆਂ ਚੀਜ਼ਾਂ ਕਦੇ ਵੀ ਨਹੀਂ ਭੇਜੀਆਂ, ਤੁਹਾਡਾ ਗਾਣਾ ਇੰਨਾ ਆਲੇ ਦੁਆਲੇ ਚੱਲਦਾ ਰਹਿੰਦਾ, ਕਦੇ ਨਹੀਂ ਭੇਜਿਆ ਕਿਸੇ ਨੇ ਚੰਗੀਆਂ ਚੰਗੀਆਂ ਚੀਜ਼ਾਂ। ਮੇਰੀਆਂ ਵੀਡੀਓ ਸ਼ੀਡੀਓ ਬਹੁਤ ਚੰਗੀਆਂ ਹੁੰਦੀਆਂ ਨੇ, ਕਦੇ ਨਹੀਂ ਭੇਜੀਆਂ। ਪਰ ਆਹ ਚੀਜ਼ਾਂ ਮੈਨੂੰ ਸਪੈਸ਼ਲ ਭੇਜੀਆਂ ਜਾਂਦੀਆਂ, ਤੁਹਾਡੇ ਜਿਹੜੇ ਮੀਮ ਲੋਕਾਂ ਨੇ ਬਣਾਏ ਹੋਏ ਨੇ, ਸ਼ਾਇਦ ਮੀਮ ਹੀ ਕਹਿੰਦੇ ਆ, ਤੇ ਉਹ ਮੈਨੂੰ ਸਪੈਸ਼ਲੀ ਭੇਜੇ ਜਾਂਦੇ ਨੇ। ਕਾਹਦੇ ਵਾਸਤੇ? ਕਿਉਂਕਿ ਅੰਦਰੋਂ ਹੀ ਲੋਕ ਖੁਸ਼ ਹੁੰਦੇ ਨੇ, ਬੇਸ਼ੱਕ ਨਾਲ ਬੈਠ ਕੇ ਖਾਂਦੇ ਨੇ, ਪਰ ਅੰਦਰੋਂ ਹੀ ਲੋਕ ਖੁਸ਼ ਹੁੰਦੇ ਨੇ ਕਿ ਦੇਖੋ ਕੀ ਹਾਲ ਹੋ ਰਿਹਾ ਤੁਹਾਡਾ। ਤੁਹਾਡੇ ਯਾਰ ਦੋਸਤ ਵੀ ਕਈ ਇਹੋ ਜਿਹੇ ਨੇ ਨਾਲ। ਆਪਣੇ ਪਰਿਵਾਰ ਦੇ ਵਿੱਚ ਵੀ ਮੈਂ ਇਹ ਗੱਲ ਕਹਿਣ ਲੱਗਾ ਝਿਜਕਾਂਗਾ ਨਹੀਂ, ਤੁਹਾਡੇ ਯਾਰ ਦੋਸਤ, ਤੁਹਾਡੇ ਨਾਲ ਘੁੰਮਣ ਵਾਲੇ ਜਾਂ ਆਪਣੇ ਰਿਸ਼ਤੇਦਾਰੀ ਵਿੱਚੋਂ ਵੀ ਬਹੁਤੇ ਲੋਕ ਇਹੋ ਜਿਹੇ ਨੇ ਜਿਹੜੇ ਜਾ ਕੇ ਤੁਹਾਡੇ ਕੋਲ ਬੈਠ ਕੇ ਬਸ ਫੋਟੋਆਂ ਕਰਾ ਕੇ ਬਸ ਸਟੇਟਸ ਲਾਉਣੇ ਨੇ ਤੇ ਬਾਅਦ ਵਿੱਚ ਫੇਸਬੁੱਕ ਤੇ ਪਾਉਣੀਆਂ ਨੇ ਤੇ ਰੀਲਾਂ ਬਣਾ ਬਣਾ ਕੇ ਪਾਉਣੀਆਂ ਨੇ। ਬਸ ਇੱਥੋਂ ਤੱਕ ਹੀ ਲੋਕ ਨੇ, ਇੱਥੋਂ ਤੱਕ ਹੀ ਆਪਣੇ ਨੇ ਅੱਜ ਕੱਲ੍ਹ। ਅਦਰਵਾਈਜ਼ ਜੇ ਕਿਸੇ ਨੂੰ ਦਿਲੋਂ ਦੁੱਖ ਹੁੰਦਾ, ਜੇ ਮੈਂ ਅੱਜ ਬੋਲ ਰਿਹਾ, ਉਹ ਤੁਹਾਡੇ ਕੋਲ ਬੈਠੇ ਨੇ, ਉਹ ਤੁਹਾਡੇ ਕੋਲ ਬੈਠੇ ਨੇ, ਸਮਝਾ ਸਕਦੇ ਸੀ ਕੋਲ ਬਿਠਾ ਕੇ, ਸਾਰਾ ਟੱਬਰ ਬੈਠਦਾ, ਸਾਰਾ ਟੱਬਰ ਬੈਠਦਾ, ਕੋਸ਼ਿਸ਼ ਤੇ ਕਰਦੇ ਨਾ, ਪਰ ਕੋਈ ਸਿਟਿੰਗ ਹੀ ਨਹੀਂ ਹੋਈ ਆਪਣੇ ਘਰ ਦੇ ਵਿੱਚ। ਕਿਸੇ ਨੇ ਸਲਾਹ ਹੀ ਨਹੀਂ ਦਿੱਤੀ, ਕਿਸੇ ਨੇ ਕਿਹਾ ਹੀ ਨਹੀਂ, ਨਾ ਰਿਸ਼ਤੇਦਾਰੀ ਨੇ ਨਾ ਕਿਸੇ ਨੇ ਕਿ ਛੱਡੋ ਪਰਾਂ ਇਸ ਕੰਮ ਨੂੰ, ਕਿਸੇ ਨੇ ਕਿਹਾ ਹੀ ਨਹੀਂ। ਮੈਨੂੰ ਪਤਾ ਮੈਂ ਬਦਨਾਮ ਹੋ ਜਾਣਾ ਅੱਜ, ਬਹੁਤ ਬੁਰੀ ਤਰ੍ਹਾਂ ਬਦਨਾਮ ਹੋ ਜਾਣਾ ਤੁਹਾਡੀ ਨਿਗਾਹ ਦੇ ਵਿੱਚ, ਬਹੁਤ ਆਪਣੇ ਘਰਦਿਆਂ ਦੀ ਨਿਗਾਹ 'ਚ ਮੈਨੂੰ ਬਹੁਤ ਗਾਲਾਂ ਕੱਢੋਗੇ ਅੱਜ ਤੁਸੀਂ। ਪਰ ਤੁਸੀਂ ਯਕੀਨ ਕਰੋ ਨਾ ਕਰੋ ਕੋਈ ਵੀ ਮੇਰੇ ਘਰ ਦੇ, ਪਰ ਮੇਰੀ ਵਾਈਫ ਮੈਨੂੰ ਬਹੁਤ ਸਮਝਦੀ ਆ, ਉਹਨੂੰ ਪਤਾ ਮੈਂ ਰੋਜ਼ ਹੀ ਰੋਨਾ, ਰੋਜ਼ ਹੀ ਰੋਨਾ। ਤੁਸੀਂ ਇਹ ਦੱਸ ਦਿਓ ਮੈਨੂੰ ਬਸ, ਤੁਸੀਂ ਹਰ ਵੀਡੀਓ ਵਿੱਚ ਕਹਿੰਦੇ ਹੋ, ਦੇਖੋ ਮੈਨੂੰ ਨਹੀਂ ਪਤਾ ਤੁਹਾਡੇ ਵਾਸਤੇ ਮੋਦੀ ਕੀ ਹੈਗਾ ਕੀ ਨਹੀਂ, ਤੁਹਾਡੇ ਵਾਸਤੇ BJP ਕੀ ਆ ਕੀ ਨਹੀਂ। ਮੈਂ ਤੇ ਵੀਡੀਓ ਵਿੱਚ ਸੁਣ ਕੇ ਮੈਨੂੰ ਦੁੱਖ ਵੀ ਹੁੰਦਾ, ਹੈਰਾਨ ਵੀ ਮੈਂ ਬਹੁਤ ਹੁੰਦਾ ਵੀ ਇੱਦਾਂ ਨਹੀਂ ਬੋਲ, ਇੰਨਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਹਰ ਬੰਦਾ ਪਾਰਟੀ ਜੁੜਿਆ ਹੁੰਦਾ, ਤੁਹਾਡੇ ਤੋਂ ਨਹੀਂ ਇਹ ਉਮੀਦ। ਬਾਕੀ ਇਹ ਤਾਂ ਕੰਜਰਾਂ ਦਾ ਟੱਬਰ ਹੈ ਨਾ ਜਿਹੜੇ ਪੋਲੀਟੀਸ਼ੀਅਨਸ ਆਪਣੇ ਹੈਗੇ ਨੇ, ਮੈਂ ਸ਼ਰੇਆਮ ਕਹਿੰਦਾ ਤੁਹਾਡੀ ਸ਼ਖਸੀਅਤ ਨਹੀਂ ਸੀ ਇੱਦਾਂ ਦੀ। ਮੈਂ ਤਦ ਇਹ ਗੱਲਾਂ ਤੁਹਾਨੂੰ ਤਦ ਇਸ ਗੰਦ ਚੋਂ ਨਿਕਲਣ ਵਾਸਤੇ ਕਹਿੰਦਾ, ਕਿਉਂਕਿ ਤੁਹਾਡੀ ਸ਼ਖਸੀਅਤ ਨਹੀਂ ਇਹੋ ਜਿਹੀ, ਇਸ ਕਰਕੇ। ਨਹੀਂ ਤੇ ਮੈਨੂੰ ਲੋੜ ਨਹੀਂ ਆ ਗਾਲਾਂ ਸੁਣਨ ਦੀ ਤੇ ਬਦਨਾਮੀਆਂ ਲੈਣ ਦੀ। ਮੈਂ ਆਪਣੇ ਘਰ, ਮੇਰੇ ਬੱਚੇ ਇੱਥੇ ਠੀਕ ਠਾਕ ਆ, ਮੈਂ ਆਪਣਾ ਕੰਮ ਕਾਰ ਕਰਦਾ, ਦਸਾਂ ਨੌਵਾਂ ਦੀ ਕਮਾਈ ਕਰਦਾ। ਮੈਂ ਤੁਹਾਨੂੰ ਵੀ ਪਤਾ, ਮੈਂ ਅੱਜ ਵੀ ਦਿਨ ਦੇ ਮੰਡੇ ਟੂ ਲੈ ਕੇ ਫਰਾਈਡੇ ਤੱਕ, ਮੰਡੇ ਟੂ ਫਰਾਈਡੇ ਤੱਕ ਮੈਂ 9 ਘੰਟੇ ਜੌਬ ਕਰਦਾ, ਕਿਉਂਕਿ ਮੈਨੂੰ ਯਕੀਨ ਹੁੰਦਾ ਦਸਾਂ ਨੌਵਾਂ ਦੀ ਕਮਾਈ ਕਰਕੇ ਖਾਣਾ। ਮੈਂ ਨਹੀਂ ਕਹਿੰਦਾ ਮੈਂ ਕੋਈ ਬਹੁਤ ਮਿਲੀਅਨਰ ਆ, ਤੇ ਮੈਂ ਮਿਲੀਅਨਰ ਬਣਨਾ ਨਹੀਂ ਚਾਹੁੰਦਾ ਐਕਚੁਅਲੀ। ਮੈਂ ਕਹਿੰਦਾ ਮੇਰੇ ਬੱਚੇ ਸੈੱਟ ਨੇ, ਮੈਂ ਠੀਕ ਆ, ਮਾਲਕ ਜਿੰਨਾ ਕੁ ਦੇਈ ਜਾਂਦਾ ਇੰਨਾ ਕੁ ਦੇਵੇ। ਮੈਂ ਆਪਣੀ ਔਕਾਤ ਚੋਂ ਬਾਹਰ ਜਾਣਾ ਨਹੀਂ ਚਾਹੁੰਦਾ, ਮੈਂ ਰੱਬ ਨਾਲ ਤੇ ਧਰਤੀ ਨਾਲ ਜੁੜਿਆ ਰਹਿਣਾ ਚਾਹੁੰਦਾ। ਗੱਲ ਇਹ ਹੈ ਕਿ ਤੁਸੀਂ ਮੋਦੀ ਸਾਹਿਬ ਦੇ ਗੁਣ ਗਾਓ ਜੀ ਸਦਕੇ ਤੁਸੀਂ ਗਾ ਰਹੇ ਹੋ, ਮੇਰੇ ਕਹੇ ਕਿਹੜਾ ਤੁਸੀਂ ਹਟ ਜਾਣਾ। ਪਰ ਇੱਕ ਸਵਾਲ ਆ ਤੁਹਾਨੂੰ, ਇੱਕ ਨਹੀਂ ਤਿੰਨ ਚਾਰ ਸਵਾਲ ਨੇ। ਪਹਿਲਾਂ ਮੈਂ ਪੁੱਛ ਹਟਿਆ ਜਿਹੜੀਆਂ ਗੱਲਾਂ, ਉਹ ਤਾਂ ਠੀਕ ਹੈ ਕਿ ਤੁਹਾਡਾ ਅਹੁਦਾ ਕਿਤੇ ਵੱਡਾ ਇਹਨਾਂ ਚੀਜ਼ਾਂ ਨਾਲੋਂ। ਪਰ ਹੁਣ ਜਿਹੜੀ ਮੈਂ ਗੱਲ ਤੁਹਾਨੂੰ ਪੁੱਛਣੀ ਆ ਨੇ ਕਿ ਦੇਖੋ, ਤੁਹਾਡੀ ਮਾਂ ਮੇਰੀ ਮਾਂ, ਤੁਹਾਡੀਆਂ ਭੈਣਾਂ ਮੇਰੀਆਂ ਭੈਣਾਂ, ਆਪਣਾ ਖੂਨ ਤਾਂ ਇੱਕੋ ਹੀ ਆ ਨਾ ਸਾਰਾ, ਗਾਲਾਂ ਤਾਂ ਉੱਥੇ ਹੀ ਜਾਂਦੀਆਂ ਨੇ। ਕਿ ਮੋਦੀ ਜਾਂ BJP ਤੁਹਾਨੂੰ ਆਪਣੀ ਮਾਂ ਤੋਂ ਵੀ ਪਿਆਰਾ ਅੱਜ? ਕੀ ਮੋਦੀ ਜਾਂ BJP ਕੀ ਪਿਓ ਤੋਂ ਵੀ ਵੱਡਾ ਰੁਤਬਾ ਉਹਨਾਂ ਦਾ ਅੱਜ? ਕੀ ਮੋਦੀ ਤੁਹਾਡੀਆਂ ਭੈਣਾਂ, ਤੁਹਾਡੇ ਭਰਾਵਾਂ, ਚਲੋ ਭੈਣਾਂ ਭਰਾਵਾਂ ਨੂੰ ਥੋੜ੍ਹਾ ਸਾਈਡ ਤੇ ਕਰ ਦਿੰਦੇ ਆ ਕਿਉਂਕਿ ਬਾਅਦ ਚ ਰਿਸ਼ਤੇ ਥੋੜ੍ਹੇ ਜਿਹੇ ਹੋ ਜਾਂਦੇ ਨੇ, ਪਰ ਤੁਹਾਡੇ ਬੱਚਿਆਂ ਤੋਂ, ਸਾਡੀ ਭਾਬੀ, ਮੇਰੀ ਮਾਂ ਵਰਗੀ ਭਾਬੀ, ਨੂੰਹਾਂ ਤੋਂ, ਧੀਆਂ ਤੋਂ ਵੀ ਜ਼ਿਆਦਾ ਪਿਆਰਾ ਹੋ ਗਿਆ ਮੋਦੀ ਤੇ ਬੀਜੇਪੀ, ਜਿਨ੍ਹਾਂ ਨੂੰ ਲੋਕਾਂ ਨੇ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕਹੀ ਜਾਂਦੇ ਨੇ, ਪਿਓ ਸਾਡੇ ਨੂੰ ਕੰਜਰ ਤੱਕ ਕਹੀ ਜਾਂਦੇ ਨੇ, ਮਾਂ ਸਾਡੀ ਨੂੰ ਕਈ ਕੁਛ ਕਹੀ ਜਾਂਦੇ ਨੇ, ਤੁਹਾਨੂੰ ਜੋ ਜੋ ਕਹਿੰਦੇ ਨੇ ਉਹ ਵੀ ਤੁਹਾਨੂੰ ਪਤਾ। ਪਰ ਕਾਹਦੇ ਵਾਸਤੇ ਸਾਰਾ ਕੁਝ ਸੁਣ ਰਹੇ ਹੋ? ਮੇਰੀ ਸਮਝ 'ਚ ਹੀ ਨਹੀਂ ਆ ਰਿਹਾ। ਮੈਂ ਮੱਥਾ ਫੜ ਫੜ ਕੇ ਬੈਠ ਕੇ ਵੀ ਦੇਖ ਲਿਆ, ਸੋਚ ਸੋਚ ਕੇ ਕਿੰਨੀ ਕਿੰਨੀ ਦੇਰ, ਕਾਹਦੇ ਵਾਸਤੇ? ਤੁਸੀਂ ਇੰਨੀ ਮਿਹਨਤ ਕੀਤੀ, ਐਡੇ ਵੱਡੇ ਤੁਸੀਂ ਸੰਘਰਸ਼ ਕੀਤਾ ਮੇਰੇ ਤੋਂ, ਮੈਂ ਤੁਹਾਡੇ ਇੱਕ ਇੱਕ ਚੀਜ਼ ਤੋਂ ਵਾਕਿਫ ਹਾਂ ਕਿਵੇਂ ਤੁਸੀਂ ਸੰਘਰਸ਼ ਕੀਤਾ। ਤੁਹਾਡੇ ਕੋਲ ਲੇਡੀ ਸਾਈਕਲ ਹੁੰਦਾ ਸੀ ਲਾਲ ਰੰਗ ਦਾ, ਮੂਹਰੇ ਟੋਕਰੀ ਲੱਗੀ ਹੁੰਦੀ ਸੀ, ਯਾਦ ਆ ਜਦੋਂ ਪੜ੍ਹਦੇ? ਮੈਨੂੰ ਉਹ ਵੀ ਚੇਤਾ ਆ। ਉਸ ਤੋਂ ਬਾਅਦ ਸਕੂਟਰ ਲਿਆ ਸੀਗਾ ਬਿਸਕੁਟੀ ਰੰਗ ਦਾ, ਉਹ ਵੀ ਮੈਨੂੰ ਪਤਾ। ਫਿਰ ਮਰੂਤੀ ਲਈ ਸਟੈਪ ਬਾਈ ਸਟੈਪ ਮਰੂਤੀ ਲਈ ਬਿਸਕੁਟੀ ਰੰਗ ਦੀ, ਜਿਹਦਾ ਨੰਬਰ ਸੀਗਾ DDQ 2250, ਇਹੀ ਨੰਬਰ ਸੀ ਨਾ। ਫਿਰ ਗਾਂਹ ਤੋਂ ਗਾਂਹ ਚਲੋ ਬੜਾ ਮਾਲਕ ਦੀ ਕਿਰਪਾ ਹੋਈ, ਪਰ ਐਡਾ ਵੱਡਾ ਨਾਮ ਬਣਾ ਕੇ, ਐਡਾ ਵੱਡਾ ਨਾਮ, ਤੋਬਾ, ਓ ਹੋ, ਸੀਨਾ ਐਦਾਂ ਹੁੰਦਾ ਚੌੜਾ, ਪਰ ਓਨਾ ਹੀ ਅੱਜ ਦੁੱਖ ਵੀ ਹੋ ਰਿਹਾ। ਐਡਾ ਵੱਡਾ ਨਾਮ ਬਣਾ ਕੇ, ਇੰਨੀ ਇੱਜ਼ਤ ਲੋਕਾਂ ਵਿੱਚ ਕਰ ਕਰਾ ਕੇ ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਕੀ ਲੈਣਾ ਤੁਸੀਂ ਐਮਪੀ ਬਣ ਕੇ, ਕੀ ਲੈਣਾ ਤੁਸੀਂ ਐਮਐਲਏ ਬਣ ਕੇ? ਸਿਕਿਉਰਿਟੀ ਤੁਹਾਡੇ ਕੋਲ ਉੱਦਾਂ ਹੀ ਬੜੀ ਸੀਗੀ, ਐਜ ਸਿੰਗਰ ਵੀ ਤੁਹਾਡੇ ਨਾਲ ਸੀਗੀਆਂ, ਦੋ ਤਿੰਨ ਜੀਪਾਂ ਜੂਪਾਂ ਲੱਗੀਆਂ ਹੁੰਦੀਆਂ ਸੀ, ਤੁਹਾਨੂੰ ਪਤਾ। ਗੱਲ ਇਹ ਹੈ ਕਿ ਇਹ ਗੱਲਾਂ ਮੈਨੂੰ ਤੇ ਨਹੀਂ ਪਚ ਰਹੀਆਂ। ਅੱਜ ਮੈਂ ਬਹੁਤ ਜਿਗਰਾ ਕਰਕੇ ਬੈਠਿਆ ਤੇ ਮੈਂ ਮਾਫੀ ਅਗੇਨ ਮੰਗ ਲੈਣਾ ਤੁਹਾਡੇ ਕੋਲੋਂ ਕਿ ਕੁਛ ਇੱਕ ਸ਼ਾਇਦ ਮੇਰੇ ਤੋਂ ਗੱਲਾਂ, ਕੁਛ ਇੱਕ ਕੀ ਸ਼ਾਇਦ ਸਾਰੀਆਂ ਤੁਹਾਨੂੰ ਨਾ ਪਚਣ ਅੱਜ, ਪਰ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਬਹੁਤ ਪਿਆਰ ਕਰਦਾ, ਆਪਣੇ ਆਪ ਤੋਂ ਵੀ ਜ਼ਿਆਦਾ ਤੁਹਾਨੂੰ ਪਿਆਰ ਕਰਦਾ। ਇਸ ਕਰਕੇ ਮੈਂ ਅੱਜ ਤੁਹਾਡੀਆਂ ਇਹ ਗੱਲਾਂ ਕਰਨ ਵਾਸਤੇ ਤੁਹਾਡੇ ਤੋਂ ਕੁਝ ਸਵਾਲ ਕਰਨ ਲਈ ਬੈਠਿਆ ਹੋਇਆ। ਨਹੀਂ ਤੇ ਅਗੇਨ ਮੈਂ ਕਹਿੰਦਾ ਮੈਨੂੰ ਕੀ ਲੋੜ ਸੀ, ਮੈਂ ਤਾਂ ਇੱਥੇ ਸੈਟਲ ਆ ਆਪਣੇ ਘਰ, ਬੜਾ ਵਧੀਆ ਚੱਲੀ ਜਾਂਦਾ ਮੇਰਾ। ਪਰ ਇਹ ਹੈ ਕਿ ਜੋ ਮਾਂ ਪਿਓ ਨੂੰ, ਸਾਡੇ ਮਾਂ ਪਿਓ ਇਸ ਵੇਲੇ ਇਸ ਦੁਨੀਆ ਤੇ ਨਹੀਂ ਨੇ, ਤੇ ਕੀ ਫਾਇਦਾ ਤੁਹਾਨੂੰ? ਜਿਹੜੇ ਅੱਜ ਕੱਲ੍ਹ ਜ਼ਿੰਦਾਬਾਦ ਜ਼ਿੰਦਾਬਾਦ ਕਰਦੇ ਨੇ, ਪਤਾ ਨਹੀਂ ਇਹਨਾਂ ਨੇ ਕੱਲ੍ਹ ਨੂੰ ਕੀ ਕਰਨ ਲੱਗ ਜਾਣਾ, ਕਿਉਂਕਿ ਜ਼ਮਾਨਾ ਬਦਲ ਗਿਆ। ਅੱਜ ਤੋਂ 20, 25, 30 ਸਾਲ ਪਹਿਲਾਂ ਲੋਕੀ ਹੋਰ ਸਨ। ਇਹਨਾਂ ਸਮਾਰਟਫੋਨਾਂ ਨੇ ਦੁਨੀਆ ਬਦਲ ਦਿੱਤੀ, ਦੁਨੀਆ ਦੀ ਸੋਚ ਹੀ ਬਦਲ ਦਿੱਤੀ। ਐਕਚੁਅਲੀ ਮੈਸੇਜ ਆਉਂਦੇ ਗਰੁੱਪਾਂ ਦੇ ਵਿੱਚ, ਉਹ ਮੈਸੇਜ ਦੇ ਕੇ ਜਿੱਧਰ ਦੀ ਮਰਜ਼ੀ ਤੁਸੀਂ ਹਵਾ ਚਲਾ ਲਓ ਅੱਜ ਕੱਲ੍ਹ।
Punjab ਤੁਹਾਨੂੰ ਬਹੁਤ ਪਿਆਰ ਕਰਦਾ। ਇੱਕ ਸੁਝਾਅ ਹੱਥ ਜੋੜ ਕੇ, ਤੁਸੀਂ ਮੰਨਣਾ ਤੇ ਹੈ ਨਹੀਂ ਮੈਨੂੰ ਪਤਾ, ਪਰ ਮੈਂ ਕਹਿਣ ਜ਼ਰੂਰ ਲੱਗਾ ਕਿ ਅੱਜ ਵੀ ਜੇ ਤੁਸੀਂ, ਬੇਸ਼ੱਕ ਤੁਸੀਂ ਕੱਲ੍ਹ ਪੇਪਰ ਭਰ ਦਿੱਤੇ ਨੇ, ਅੱਜ ਵੀ ਜੇ ਤੁਸੀਂ ਪੇਪਰ ਵਾਪਸ ਲੈ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਆ ਜਾਓ, ਜੇ ਐਮਪੀ ਸ਼ੈਂਪੀ ਬਣਨ ਦਾ ਸ਼ੌਕ ਆ ਨਾ, ਐਮਐਲਏ ਐਮਪੀ ਜੋ ਵੀ ਆ ਬਣਨ ਦਾ ਸ਼ੌਕ ਆ, ਤਾਂ ਅੱਜ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਆ ਜਾਓ। ਇਹ ਗਰੰਟੀ ਆ ਕਿ ਪੂਰਾ ਪੰਜਾਬ ਤੁਹਾਨੂੰ ਬਹੁਤ ਪਿਆਰ ਕਰਦਾ, ਤੁਹਾਨੂੰ ਕਲਾਵਿਆਂ 'ਚ ਲੈ ਲੈਣਗੇ, ਇਹ ਗਰੰਟੀ ਆ। ਐਜ਼ ਸਿੰਗਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਐਜ਼ ਪੋਲੀਟੀਸ਼ੀਅਨ ਵੀ ਤੁਹਾਨੂੰ ਪਿਆਰ ਕਰਨਗੇ, ਪਰ ਪਾਰਟੀ ਉਹ ਛੱਡ ਦਿਓ। ਉਹ ਪਾਰਟੀ ਤੁਹਾਡੀ ਨਿਗਾਹ ਵਿੱਚ ਬਹੁਤ ਚੰਗੀ ਹੋ ਸਕਦੀ ਆ, ਦੁੱਧ ਧੋਤੇ ਹੋ ਸਕਦੇ ਨੇ, ਤੁਹਾਡੀ ਨਿਗਾਹ ਦੇ ਵਿੱਚ ਉਹਨਾਂ ਵਰਗੀ ਕੋਈ ਚੰਗੀ ਪਾਰਟੀ ਨਹੀਂ ਹੋਏਗੀ, ਪਰ ਉਹ ਸਿਰਫ ਤੁਹਾਡੀ ਨਿਗਾਹ ਦੇ ਵਿੱਚ ਆ। ਪੂਰੇ ਪੰਜਾਬ ਦੀ ਨਿਗਾਹ ਦੇ ਵਿੱਚ ਕੀ ਇਮੇਜ ਉਸ ਚੀਜ਼ ਦੀ ਉਸ ਪਾਰਟੀ ਦੀ ਬਣ ਚੁੱਕੀ ਆ ਜਾਂ ਉਸ ਪ੍ਰਾਈਮ ਮਿਨਿਸਟਰ ਦੀ ਬਣ ਚੁੱਕੀ ਆ, ਤੁਸੀਂ ਕਿਹਦੇ ਕਿਹਦੇ ਦਿਲ ਦੇ ਵਿੱਚ ਉਹ ਚੀਜ਼ ਕੱਢੋਗੇ? ਪਹਿਲਾਂ ਇਹ ਦੱਸੋ, ਕਿਹਦਾ ਕਿਹਦਾ ਦਿਲ ਚੀਰ ਕੇ ਉਹ ਗਲਤ ਇਮੇਜ ਜਿਹੜੀ ਬਣ ਚੁੱਕੀ ਕਿਵੇਂ ਕੱਢੋਗੇ ਤੁਸੀਂ? ਕਿੰਨਾ ਕੁ ਰੋਜ਼ ਤੁਸੀਂ ਸੂਫੀ ਬਣ ਕੇ ਲੈਕਚਰ ਦਿਓਗੇ? ਅੱਜ ਕੱਲ੍ਹ ਉਹ ਹੈ ਨਹੀਂ, ਲੋਕੀ ਬਹੁਤਾ ਸੂਫੀ ਨਹੀਂ ਸੁਣਨਾ ਚਾਹੁੰਦੇ, ਇਹ ਤੁਹਾਨੂੰ ਵੀ ਪਤਾ। ਅੱਜ ਕੱਲ੍ਹ ਜਾਂ ਤਾਂ ਫਿਰ ਕੰਜਰ ਬਣਨਾ ਪੈਂਦਾ ਇਹਨਾਂ ਵਾਂਗੂ, ਜਿਹੜੇ ਕੰਜਰ ਤੁਰੇ ਫਿਰਦੇ ਨੇ ਆਹ ਪੋਲੀਟੀਸ਼ੀਅਨ, ਜਾਂ ਤਾਂ ਫਿਰ ਇਹਨਾਂ ਵਾਂਗੂ ਕੰਜਰ ਬਣਨਾ ਪੈਂਦਾ। ਸੂਫੀਜ਼ਮ ਨੂੰ ਕੋਈ ਨਹੀਂ ਪੁੱਛਦਾ। ਇੱਕ ਵਾਰੀ ਕੋਸ਼ਿਸ਼ ਕਰੋ, ਜੇ ਲੜਨਾ ਹੀ ਆ ਇਲੈਕਸ਼ਨ, ਆਜ਼ਾਦ ਆ ਜਾਓ, ਮੱਥਾ ਟੇਕ ਦਿਓ ਮੋਦੀ ਸਾਹਿਬ ਨੂੰ, ਮਾਫੀ ਮੰਗ ਕੇ ਕਹੋ ਮੈਂ ਬਸ ਜੋ ਵੀ ਤੁਸੀਂ ਕੀਤਾ ਠੀਕ ਹੈ, ਮਾਫੀ ਚਾਹੁੰਦਾ, ਪਰ ਮੈਂ ਪੰਜਾਬ ਨਾਲ ਜੁੜਨਾ ਚਾਹੁੰਦਾ। ਇੱਕ ਵਾਰੀ ਕਰੋ ਤਾਂ ਪ੍ਰੈਸ ਕਾਨਫਰੰਸ, ਕੱਲ੍ਹ ਨੂੰ ਹੀ ਕਰ ਲਓ ਪ੍ਰੈਸ ਕਾਨਫਰੰਸ ਕਿ ਮੈਂ ਦੇਖੋ ਅਸੀਂ ਪੰਜਾਬੀਅਤ ਨੂੰ ਥੋੜ੍ਹਾ ਅਸੀਂ ਜਾਂ ਭੁੱਲ ਸਕਦੇ ਜਾਂ ਪੰਜਾਬ ਨੂੰ, ਅਸੀਂ ਤਾਂ ਇੱਕ ਇੱਕ ਸਾਡਾ ਕਤਰਾ ਜਿਹੜਾ ਉਹ ਪੰਜਾਬ ਨਾਲ ਜੁੜਿਆ ਹੋਇਆ, ਇੱਕ ਇੱਕ ਸਾਹ ਸਾਡਾ ਪੰਜਾਬ ਨਾਲ ਜੁੜਿਆ ਹੋਇਆ। ਤੁਸੀਂ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਕਰਕੇ ਕਹੋ ਵੀ ਮੋਦੀ ਸਾਹਿਬ ਜਿੰਨੀ ਆਪਣੀ ਨੀਵੀਂ ਸੋਹਣੀ ਨਿਭੀ, ਜਿੰਨੀ ਬੀਤੀ ਸੋਹਣੀ ਬੀਤੀ, ਇੱਕ ਦੂਜੇ ਦੀ ਬੁਰੀ ਨਾ ਕੀਤੀ, ਇੱਦਾਂ ਕਹਿ ਦਿਓ ਕੱਲ੍ਹ ਨੂੰ ਤੇ ਆਜ਼ਾਦ ਉਮੀਦਵਾਰ ਲੜੋ, ਕਹਿ ਦਿਓ ਮੈਂ ਪੰਜਾਬ ਨੂੰ ਜਿੰਨਾ ਕੁ ਮੇਰੇ ਤੋਂ ਤੁਹਾਡੀ ਸੇਵਾ ਹੋ ਗਈ ਹੋ ਗਈ, ਪਰ ਮੈਂ ਪੰਜਾਬ ਤੋਂ ਦੂਰ ਰਹਿ ਕੇ ਰਾਜਨੀਤੀ ਨਹੀਂ ਕਰ ਸਕਦਾ ਤੇ ਨਾ ਲੋਕਾਂ ਨੇ ਕਰਨ ਦੇਣੀ ਆ। ਰੱਬ ਕਰੇ ਤੁਸੀਂ ਜਿੱਤ ਜਾਓ, ਜਿਸ ਤਰੀਕੇ ਨਾਲ ਵੀ ਹੈਗੇ ਹੋ ਜਿੱਤ ਜਾਓ, ਪਰ ਭਾਜੀ ਮੇਰੇ ਪਿਓ, ਰਾਜਨੀਤੀ ਗੰਦੀ ਸੀ, ਗੰਦੀ ਹੈ ਤੇ ਗੰਦੀ ਗਾਂਹ ਤੋਂ ਗਾਂਹ ਬਹੁਤ ਹੀ ਗੰਦੀ ਹੋ ਜਾਣੀ ਆ। 2027 ਦੇ ਇਲੈਕਸ਼ਨਾਂ ਵਿੱਚ ਦੇਖਿਓ ਹੋਰ ਗੰਦ ਪੈ ਜਾਣਾ। ਇਹ ਸੁਧਰਨ ਵਾਲਾ ਕੰਮ ਨਹੀਂ ਹੋਣਾ। ਇਹ ਰਿਸ਼ਤਿਆਂ ਵਿੱਚ ਜਾ ਵੜਿਆ, ਲੋਕਾਂ ਦੇ ਬੈੱਡਰੂਮਾਂ ਵਿੱਚ ਜਾ ਵੜਿਆ, ਲੋਕਾਂ ਦੇ ਧੀਆਂ ਵਿੱਚ ਜਾ ਵੜਿਆ ਇਹ ਰਾਜਨੀਤੀ ਸਾਡੇ ਪੰਜਾਬ ਦੀ। ਇਹ ਜੇ ਕਹੋਗੇ ਵੀ ਲੋਕਾਂ ਨੇ ਸੁਧਰ ਜਾਣਾ, ਰਾਜਨੀਤਿਕ ਲੋਕਾਂ ਨੇ, ਭੁੱਲ ਹੀ ਜਾਈਏ ਆਪਾਂ, ਇਹ ਤਾਂ ਕੰਮ ਖਰਾਬ ਹੋ ਜਾਣਾ ਸਾਡੇ ਪੰਜਾਬ ਦਾ।
ਮੁੱਦੇ ਤਾਂ ਹੈ ਹੀ ਨਹੀਂ ਨਾ ਕਿਸੇ ਕੋਲ। ਮੁੱਦਿਆਂ ਦੀ ਕੋਈ ਗੱਲ ਸੁਣੀ? ਇੱਕ ਦੂਸਰੇ ਧੀ ਭੈਣ ਇੱਕ ਕਰਨ ਤੇ ਲੱਗੇ ਹੋਏ ਨੇ ਬਸ। ਤੇ ਰਾਜਨੀਤੀ ਇਹ ਇਦਾਂ ਹੀ ਰਹਿਣੀ ਆ, ਪਰ ਫੇਰ ਵੀ ਤੁਸੀਂ ਕੁੱਦਣਾ ਆ ਤੇ ਕੁੱਦੇ ਰਹੋ। ਮੈਂ ਤੇ ਬੇਨਤੀ ਕਰ ਸਕਦਾ, ਅਗੇਨ ਮੈਂ ਘੱਟੋ ਘੱਟ 100 ਵਾਰੀ ਹੱਥ ਜੋੜ ਲਏ ਨੇ ਇਸ 15 ਮਿੰਟ ਦੀ ਵੀਡੀਓ ਵਿੱਚ। ਤੇ ਅਖੀਰ ਤੇ ਮੈਂ ਫੇਰ ਕਹਾਂਗਾ ਇਹੀ ਕਿ ਰੱਬ ਦਾ ਵਾਸਤਾ, ਇਸ ਗੰਦ ਚੋਂ ਨਿਕਲ ਆਓ। ਤੁਸੀਂ ਗਾਣੇ ਵਿੱਚ ਵੀ ਬੁੱਢੇ ਨਹੀਂ ਹੋਏ। ਕੱਲ੍ਹ ਨੂੰ ਅਨਾਉਂਸ ਕਰ ਦਿਓ ਵੀ ਮੈਂ ਦੁਬਾਰਾ, ਚਲੋ ਪੋਲਿਟਿਕਸ ਜੇ ਛੱਡ ਕੇ ਤੁਸੀਂ ਗਾਣੇ ਵਿੱਚ ਹੀ, ਐਸਾ ਤੁਹਾਡਾ ਗਾਣਾ ਇਸ ਉਮਰ ਦੇ ਜਦੋਂ ਮੈਂ ਸੁਣਦਾ, ਮੈਂ ਤਾਂ ਇੱਦਾਂ ਹੋ ਜਾਂਦਾ, ਯਾਰ ਕਿੱਡਾ ਵੱਡਾ ਗਾਣਾ ਮੇਰੇ ਭਰਾ ਦਾ। ਸੁਰ ਇੱਦਾਂ ਚੱਕ ਚੱਕ ਤੁਸੀਂ ਰੱਖਦੇ, ਇੱਦਾਂ ਸੁਰ ਪਤਾ ਲੱਗਦਾ, ਇੱਥੋਂ ਸੁਰ ਚੱਕ ਕੇ ਇੱਥੇ ਰੱਖਦੇ, ਪਤਾ ਲੱਗਦਾ ਸੁਰ ਨੂੰ ਟੱਚ ਕੀਤਾ ਬੰਦੇ ਨੇ। ਅੱਜ ਵੀ ਤੁਹਾਡਾ ਗਾਣਾ ਬੁੱਢਾ ਨਹੀਂ ਹੋਇਆ। ਸਾਰਾ ਕੁਝ ਛੱਡ ਦਿਓ, ਕੱਲ੍ਹ ਨੂੰ ਅਨਾਉਂਸ ਕਰ ਦਿਓ ਕਿ ਮੈਂ ਸੰਗੀਤ 'ਚ ਦੁਬਾਰਾ ਆ ਗਿਆ, ਦੇਖਿਓ ਫਿਰ ਉੱਦਾਂ ਹੀ ਦੋ ਦੋ ਤਿੰਨ ਤਿੰਨ ਸ਼ੋਅ ਨਹੀਂ ਕਰਨੇ, ਉਹ ਵੱਖਰੀ ਗੱਲ ਆ। ਪਰ ਤੁਹਾਨੂੰ ਪਿਆਰ ਲੋਕੀ ਐਜ ਸਿੰਗਰ ਬਹੁਤ ਕਰਦੇ ਨੇ, ਕੱਲਾ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਬਹੁਤ ਪਿਆਰ ਕਰਦੇ ਨੇ ਲੋਕੀ। ਸੋ ਮੈਂ ਜਿੰਨਾ ਵੀ ਕਿਹਾ ਅੱਜ, ਜਿੰਨਾ ਕੁ ਬੋਲਿਆ, ਮੈਂ ਮਾਫੀ ਤੁਹਾਡੇ ਕੋਲ ਐਡਵਾਂਸ 'ਚ ਹੀ ਮੈਂ ਮੰਗ ਲਈ, ਤੁਹਾਡੇ ਫੋਨ ਵਿੱਚ ਮੈਸੇਜ ਪਏ ਨੇ ਅੱਜ ਦੇ। ਤੇ ਬਸ ਇਹੀ ਹੈ, ਗਾਲਾਂ ਮੈਨੂੰ ਸ਼ਾਇਦ ਅੱਜ ਘਰ ਤੋਂ ਪੈ ਜਾਣ, ਪਰ ਹੋ ਸਕਦਾ ਕਿ ਇਸ ਵੀਡੀਓ ਨੂੰ ਪੋਜ਼ੀਟਿਵ ਵੀ ਲਿਆ ਜਾਵੇ। ਇਹ ਵੀ ਮੈਂ ਉਮੀਦ ਕਰਦਾ ਆਪਣੇ ਪਰਿਵਾਰ ਤੋਂ ਕਿ ਇਸ ਵੀਡੀਓ ਨੂੰ ਪੋਜ਼ੀਟਿਵ ਵੀ ਲਿਆ ਜਾਵੇ ਸ਼ਾਇਦ, ਤੇ ਕੁਛ ਨਾ ਕੁਛ ਮੋੜਾ ਪਵੇ। ਮੈਂ ਆਪਣੇ ਪਰਿਵਾਰ ਨੂੰ ਵੀ ਕਹਿਣਾ, ਰੱਬ ਦਾ ਵਾਸਤਾ, ਕੋਸ਼ਿਸ਼ ਕਰੋ ਇੱਕ ਸਿਟਿੰਗ ਕਰਨ ਦੀ ਘਰ ਦੇ ਵਿੱਚ, ਤੇ ਛੱਡੋ ਜਿਹਨਾਂ ਲੋਕਾਂ ਲਈ ਇਹ ਚੀਜ਼ਾਂ, ਇਹ ਤੁਹਾਡੇ ਲਈ ਬਣੀ ਹੀ ਨਹੀਂ ਐਕਚੁਅਲੀ। ਰਾਜਨੀਤੀ ਤੁਹਾਡੇ ਲਈ ਨਹੀਂ ਬਣੀ। ਜਿਨ੍ਹਾਂ ਲਈ ਬਣੀ ਆ ਉਹ ਕੁੱਤਿਆਂ ਵਾਂਗੂ ਘੁੰਮੀ ਜਾਣ, ਘੁੰਮਣ ਦਿਓ, ਸਾਨੂੰ ਕੀ। ਉਹਨਾਂ ਵਾਸਤੇ ਬਣੀ, ਉਹ ਯੂਜ਼ ਟੂ ਹੋ ਚੁੱਕੇ ਨੇ। ਉਹਨਾਂ ਨੂੰ ਧੀਆਂ ਭੈਣਾਂ ਇੱਕ ਕਰ ਦਿਓ, ਲੀਰੋ ਲੀਰ ਕਰ ਦਿਓ, ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਕੋਈ ਮਤਲਬ ਹੀ ਨਹੀਂ ਇਹਨਾਂ ਚੀਜ਼ਾਂ ਨਾਲ। ਉਹ ਯੂਜ਼ ਟੂ ਹੋ ਚੁੱਕੇ ਨੇ, ਬੇਸ਼ਰਮ ਹੋ ਚੁੱਕੇ ਨੇ। ਤੇ ਮੈਂ ਨਹੀਂ ਚਾਹੁੰਦਾ ਮੇਰਾ ਭਰਾ ਇਹੋ ਜਿਹਾ ਬੇਸ਼ਰਮ ਬਣੇ। ਹੋ ਸਕਦਾ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਪੋਜ਼ੀਟਿਵ ਲਵੋ ਤੇ ਕਿਰਪਾ ਕਰੋ ਥੋੜ੍ਹੀ ਜਿਹੀ ਛੱਡੋ, ਇਸ ਗੰਦ ਵਿੱਚੋਂ ਨਿਕਲੋ। ਬਾਕੀ ਮੈਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ ਕਹਿਣਾ ਕਿ ਜੇ ਕੱਲ੍ਹ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਦੇ ਤਾਂ ਫਿਰ ਕਰਕੇ ਦਿਖਾ ਦਿਓ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਤੁਹਾਨੂੰ ਕਲਾਕਾਰ ਤੌਰ ਤੇ ਬਹੁਤ ਪਿਆਰ ਕਰਦੇ ਹਾਂ, ਉਹ ਕਰਕੇ ਦਿਖਾ ਦਿਓ ਫਿਰ। ਜੇ ਇਸ ਪਾਰਟੀ ਨੂੰ ਛੱਡਦੇ ਨੇ, ਪਾਰਟੀ ਤੇ ਮੁੱਦਾ ਨਾ, ਉੱਦਾਂ ਤੁਸੀਂ ਬਹੁਤ ਪਿਆਰ ਕਰਦੇ ਹੋ, ਪਾਰਟੀ ਨੂੰ ਜੇ ਛੱਡਦੇ ਨੇ, ਜੇ ਮੇਰੇ ਕਹਿਣ ਤੇ ਛੱਡ ਲੈਣ ਤੇ ਫਿਰ ਦਿਖਾ ਦਿਓ ਜਰਾ ਫਿਰ ਉਹ ਖੁੱਲ੍ਹ ਦਿਲੀ। ਸੋ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ, ਆਬਾਦ ਰਹੋ। ਮਾਲਕ ਤੁਹਾਨੂੰ ਪੂਰੇ ਪੰਜਾਬੀਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
Subscribe to One India channel and never miss an update.